ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਿਆਲਾ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਦਿਖਾਉਣੀ ਅੱਜ, ਤੇ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ, ਮੇਰਾ ਨਾਮ ਦਵਿੰਦਰ ਸਿੰਘ ਹੈ, ਫਾਦਰ ਦਾ ਨਾਮ ਧਰਮ ਸਿੰਘ ਹੈ, ਉਹਨਾਂ ਦਾ ਹੀ ਚੱਲਦਾ ਹੈ।
ਹਾਂਜੀ, ਠੀਕ ਹੈ ਜੀ।
ਤੇ ਪਿੰਡ ਖਿਆਲਾ ਕਲਾਂ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ। ਰਾਮ ਤੀਰਥ ਰੋਡ ਦੇ ਉੱਤੇ ਹੀ ਹੈ ਪਿੰਡ ਹੈ ਨਾ ਆਪਣਾ?
ਹਾਂਜੀ ਹਾਂਜੀ, ਰਾਮ ਤੀਰਥ ਰੋਡ 'ਤੇ।
ਇੱਥੋਂ ਰਾਮ ਤੀਰਥ ਕਿੰਨਾ ਕੁ ਆਪਾਂ ਨੂੰ ਇੱਥੋਂ?
ਰਾਮ ਤੀਰਥ ਕੋਈ ਤਿੰਨ ਚਾਰ ਕਿਲੋਮੀਟਰ ਪੈ ਜਾਂਦਾ।
ਤੇ ਲੋਪੋਕੇ ਜਗਾਵੇਂ ਕਿੰਨਾ ਕੁ ਜੀ ਚਗਾਵਾਂ?
ਅੱਠ ਨੌ ਅੱਠ ਨੌ ਕਿਲੋਮੀਟਰ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਸਤਾਨਵੇਂ ਸੱਤ ਸੌ ਸਤਾਨਵੇਂ ਤੇਤੀ ਅੱਠ ਸੌ ਅਠਤਾਲੀ।
ਹਾਂਜੀ, ਠੀਕ ਹੈ ਜੀ। ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਆ ਹਾਂਜੀ ਹਾਂਜੀ, ਵਪਾਰ ਦਾ ਹੀ ਕੰਮ ਹੈ।
ਠੀਕ ਹੈ। ਕਿੰਨੀਆਂ? ਦੋ ਫਿਰ?
ਹਾਂਜੀ, ਅੱਜ ਦੋ ਹੀ ਆ, ਚਾਰ ਹੀ, ਦੋ ਗੱਭਣਾਂ ਵੇ ਗਈਆਂ।
ਅੱਛਾ, ਦੋ ਗੱਭਣਾਂ ਵੇਚ ਗਈਆਂ ਤੇ ਸੂਈਆਂ ਦੋ ਰਹਿ ਗਈਆਂ ਹਨਾ।
ਹਾਂਜੀ ਹਾਂਜੀ ਹਾਂਜੀ
ਇਹਨਾਂ 'ਚ ਵੀ ਇੱਕ ਬੱਚੇ ਵਾਲੀ, ਇੱਕ ਬੱਚੇ ਤੋਂ ਬਿਨਾਂ ਵਾ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਜਿਹੜੀ ਆ ਪਹਿਲਾਂ ਸੂਈ ਤੋਂ ਹੀ ਆਪਾਂ ਕਰਨੀ। ਬੱਚਾ ਕੀ ਜੇ ਮਗਰ?
ਬੱਚਾ ਮਗਰ ਵੱਛੀ ਜੋ।
ਮਗਰ ਇਹਦੇ ਵੱਛੀ ਆ। ਕਿੰਨਾ ਜੇ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਕੱਲ੍ਹ ਅਸੀਂ ਸਾਢੇ ਕੁ ਅੱਠ ਕਿਲੋ ਚੋ ਕੇ ਲਿਆਏ ਸ਼ਾਮੀ, ਤੇ ਹੁਣ ਦੀ ਚਵਾਈ ਕਰਨੀ ਹੈ, ਉਹ ਸੋਲਾਂ ਸਤਾਰਾਂ ਕਿਲੋ ਆਂਦੇ ਸੀ, ਆਪਾਂ ਪੰਦਰਾਂ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ ਅੱਛਾ ਅੱਛਾ,
ਹਾਂਜੀ, ਭਾਵੇਂ ਦੋ ਡੰਗ ਚੋਲੇ, ਭਾਵੇਂ ਚਾਰ ਡੰਗ ਚੋਲੇ।
ਠੀਕ ਆ। ਜਿਹੜਾ ਪੰਦਰਾਂ ਲੀਟਰ ਘਰੋਂ ਚਵਾ ਕੇ ਦੋਗੇ।
ਹਾਂਜੀ ਹਾਂਜੀ, ਚਵਾ ਕੇ ਦੋ ਡੰਗ।
ਠੀਕ ਆ। ਤੇ ਤੋਰਦੀ ਹੈ ਫਿਰ ਇਹਨੂੰ। ਥਣ ਦੇਖ ਸਕਦੇ ਇਹਦੇ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਆ ਕਿ ਕੱਦ ਕਾਠ ਚੰਗਾ ਆ। ਅਜੇ ਵੀਰ ਜੀ ਉਹਨੇ ਕਹਿੰਦੇ ਕਿ ਇਹਦੀ ਚਵਾਈ ਜਿਹੜੀ ਹੋਣ ਵਾਲੀ ਆ। ਸਵੇਰੇ ਸਵੇਰ ਦਾ ਟਾਈਮ ਹੈ ਜੀ, ਸਾਢੇ ਛੇ ਦਾ ਟਾਈਮ ਹੈ ਜਿਹੜੀ ਆਪਾਂ ਇੱਕ ਵਾਰੀ ਥੋੜਾ ਕਿੱਧਰ ਨੂੰ ਹੋਰ ਤੋਰਦੇ ਵੀਰ ਜੀ। ਤੇ ਰਾਤੀ ਜਿਹੜੀ ਕਹਿੰਦੇ ਕਿ ਆਈ ਹੈ ਜਿਹੜੀ ਉੱਥੋਂ ਦੀ ਚਵਾਈ ਹੋਈ ਮਗਰਲੇ ਘਰ ਦੀ। ਬਾਕੀ ਤੁਸੀਂ ਆਪਣੀ ਆਪ ਚਵਾਈ ਕਰਕੇ ਤਸੱਲੀ ਕਰਕੇ ਖੜਨੀ। ਲੈ ਜਾਓ ਜੀ। ਮਗਰ ਇਹਦੇ ਵੱਛੀ ਹੈ।
ਬੱਚਾ ਲਵਾ ਦਈਏ ਵੀਰ ਜੀ?
ਹਾਂਜੀ, ਦਿਖਾ ਦਿਓ ਚਵਾ, ਕਹਿੰਦੇ ਕਿ ਇੱਕ ਵਾਰੀ ਜਿਹੜਾ ਦਿਖਾ ਦਈਏ।
ਬੱਚਾ ਲਵਾ ਕੇ ਧਾਰਾ ਮਰਾ ਦਈਏ।
ਬਾਕੀ ਥਣ ਚੰਗੇ ਗੈਪ ਤੇ ਲੱਗਾ ਜਿਹੜਾ ਇਹਦਾ। ਹਾਂ, ਦੇਖ ਸਕਦੇ ਪਸਮ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ। ਦਿਖਾ ਦੋ ਵੀਰ ਜੀ ਚਵਾ ਫਿਰ। ਠੀਕ ਹੈ ਜੀ।
ਠੀਕ ਹੈ ਜੀ, ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ। ਠੀਕ, ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਵੀਰ ਜੀ ਇਹ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ ਦੇ ਦੋਗੇ, ਬਾਕੀ ਵਿੱਚ ਮਾਨਤਾਨ ਕਰ ਦੋਗੇ?
ਹਾਂਜੀ। ਕੋਈ ਨਹੀਂ, ਕੋਈ ਵੀਰ ਫੋਨ ਲਾਵੇ, ਪਤਾ ਨਹੀਂ ਕਿੱਥੇ ਆਪਾਂ ਦੇ ਦਾਂਗੇ।
ਅੱਛਾ, ਖੁੱਲ੍ਹਾ ਮਾਨਤਾਨ ਕਰ ਦੋਗੇ ਕਿ ਬਾਕੀ ਪਹਿਲੀ ਵੀਡੀਓ ਵਾ ਕਿ ਮੋੜਿਓ ਨਾ ਕਿਸੇ ਨੂੰ, ਮਾਨਤਾਨ ਨਾਲ ਚਲੋ ਦੇ ਦਿਓ ਜਿਹੜਾ ਕੋਈ ਵੀਰ ਫੋਨ ਕਰੂਗਾ।
ਹਾਂਜੀ, ਖੁੱਲ੍ਹਾ ਕਰਦਾ, ਖੁੱਲ੍ਹਾ ਕਰਦਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਮਾਨਤਾਨ ਵਿੱਚ ਅਠੱਤੀ ਹਜ਼ਾਰ ਤੋਂ ਜਿਹੜਾ ਹੋ ਜਾਊਗਾ। ਤੇ ਹੁਣ ਆਪਣੇ ਕੋਲ ਦੂਸਰੇ ਨੰਬਰ ਤੇ ਆ, ਇਹ ਬੱਚੇ ਤੋਂ ਬਿਨਾਂ ਹੀ ਆ। ਬਾਕੀ ਕੱਦ ਕਾਠ ਪਿੱਠ ਪੁੜਾ ਇਹਦਾ ਵੀ ਜਿਹੜਾ ਚੰਗਾ, ਤੇ ਥਣ ਇਹਦੇ ਲਾਗੇ ਦਾ ਦੇਖ ਸਕਦੇ ਜੀ। ਦੱਸੀਏ ਵੀਰ ਜੀ ਇਹਦੇ ਬਾਰੇ।
ਵੀਰ ਜੀ ਇਹਨੂੰ ਸਾਡੇ ਕੋਲ ਆਏ ਨੂੰ ਤਿੰਨ ਕੁ ਦਿਨ ਹੋ ਗਏ ਆ, ਤੇ ਜਵਾਕ ਨਾਲੇ ਆਇਆ ਇਹਦਾ, ਵੀਹਾਂ ਕੁ ਦਿਨਾਂ ਦਾ ਜਵਾਕ ਸੀ, ਤੇ ਦੂਰੋਂ ਆਈਆਂ ਤੇ ਗੱਡੀ 'ਚ ਪਤਾ ਨਹੀਂ ਕੀ ਹੋਇਆ, ਜਾਂ ਫਾਹ ਗਿਆ ਜਾਂ ਲੱਤ ਲੁੱਤ ਥੱਲੇ ਆ ਗਈ, ਤੇ ਸਾਡੇ ਕੋਲ ਦਿਹਾੜੀ ਕੀ ਕੱਢੀ ਆਣ ਕੇ।
ਅੱਛਾ। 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 ਅੱਛਾ।
ਤੇ ਆਪਣੇ ਕੋਲ ਵੀਡੀਓ ਹੈਗੀਆਂ ਬਣੀਆਂ, ਪ੍ਰੂਫ ਸਾਰੇ ਹੈਗੇ ਆ।
ਅੱਛਾ।
ਤੇ ਦੁੱਧ ਅਸੀਂ ਉੱਥੋਂ ਵੀਹ ਕਿੱਲੋ ਚੋਕ ਲਿਆਏ ਆ, ਤੇ ਹੁਣ ਇਹਨੇ ਹੇਰਵਾ ਕੀਤਾ ਤੇ ਘਟ ਗਈ ਦੋ ਚਾਰ ਕਿੱਲੋ, ਪੰਦਰਾਂ ਕਿੱਲੋ ਦੁੱਧ ਪੱਕਾ ਹੋਊਗਾ।
ਅੱਛਾ। ਠੀਕ ਹੈ। ਅੱਛਾ, ਹੁਣ ਪੰਦਰਾਂ ਕਿੱਲੋ ਰਹਿ ਗਿਆ ਵਾ।
ਹਾਂਜੀ
ਬਾਕੀ ਇਹ ਕਿ ਕਈ ਵਾਰੀ ਪਸ਼ੂ ਨਵੀਂ ਜਗ੍ਹਾ ਤੇ ਆ ਕੇ ਦਿਲ ਵੀ ਨਹੀਂ ਲਾਉਂਦਾ।
ਹਾਂਜੀ, ਪੱਠੇ ਵੀ ਘੱਟ ਖਾਦੇ ਨੇ ਦੁੱਧ।
ਅੱਛਾ, ਤੇ ਹੁਣ ਪੰਦਰਾਂ ਲੀਟਰ ਪੱਕਾ ਦੁੱਧ ਜਿਹੜਾ ਇਹਦੇ ਕੋਲ ਚਵਾ ਦੋਗੇ?
ਪੱਕਾ ਪੰਦਰਾਂ। ਹਾਂਜੀ ਹਾਂਜੀ, ਚੋ ਕੇ ਖੜੇ ਦੋ ਡੰਗ ਕੋਈ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਦੁੱਧ ਜਿਹੜਾ ਕਹਿੰਦੇ ਕਿ ਵੀਹ ਲੀਟਰ ਚੋ ਕੇ ਲਿਆਂਦਾ ਸੀ ਜਿਹੜਾ, ਤੇ ਇੱਕ ਜਗ੍ਹਾ ਵੀ ਇਹਦੀ ਬਦਲੀ ਹੋ ਗਈ ਤੇ ਇੱਕ ਬੱਚਾ ਵੀ ਮਰ ਗਿਆ, ਤੇ ਕਹਿੰਦੇ ਦੁੱਧ ਦਾ ਜਿਹੜਾ ਫਰਕ ਪਾ ਗਈ ਆ। ਉਸ ਤਰ੍ਹਾਂ ਜਿਹੜੀ ਕੱਦ ਕਾਠ ਬੇਲ ਇਹਦੀ ਚੰਗੀ ਆ, ਹਵਾਨੇ ਦੀ ਧੱਕ ਜਦੀ ਗਾਂਹ ਨੂੰ ਆ।
ਇਹਦੀਆਂ ਵੀ ਧਾਰਾਂ ਮਾਰ ਹੀ ਦਈਏ, ਚਵਾ ਦਿਖਾਈ ਦਈਏ ਮੈਂ।
ਇਹ ਵੀ ਠੰਡੀ ਧੀਰੀ ਇਸ ਤਰ੍ਹਾਂ ਹੀ।
ਹਾਂਜੀ, ਠੰਡੀ ਠੰਡੀ ਆ।
ਆਹ ਦੇਖ ਸਕਦੇ ਜੀ। ਬਾਕੀ ਠੰਡੀ ਧੀਰੀ ਹੈ, ਦੋਵਾਂ ਨੂੰ ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ ਹੈ। ਠੀਕ ਹੈ ਜੀ। ਆਹ ਦੇਖ ਸਕਦੇ ਥਣ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ। ਬਾਕੀ ਜਿਹੜਾ ਕੋਈ ਵੀਰ ਕੋਈ ਸਾਂਭ ਲਾ ਲੈ ਜਾਏ ਤਾਂ ਹੋ ਸਕਦਾ ਦੁੱਧੋਂ ਵੱਧ ਵੀ ਜਾਵੇ।
ਦੁੱਧ ਵੀਰ ਜੀ ਵੀਹ ਤੋਂ ਬਾਹਰ ਹੀ ਕਰੂਗੀ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਪੰਤਾਲੀ ਹਜ਼ਾਰ ਦੀ ਦੇ ਦਈਏ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦਿਓ।
ਬੱਚਾ ਹੁੰਦਾ ਤੇ ਚਲੋ ਸੱਠ ਪੈਂਹਠ ਹਜ਼ਾਰ ਵੀ ਮੁੱਲ ਕਰਾਉਂਦੀ, ਹੁਣ ਪੰਤਾਲੀ ਹਜ਼ਾਰ ਦੀ ਆਪਾਂ ਦੇ
ਠੀਕ ਹੈ। ਬਾਕੀ ਚਲੋ ਵਿੱਚ ਮਾਨਤਾਨ ਖੁੱਲ੍ਹਾ ਕਰ ਦੋਗੇ?
ਕਰਦਾ। ਕੋਈ ਵੀਰ ਭਰਾ ਫੋਨ ਲਾਵੇ, ਖੁੱਲ੍ਹਾ ਮਾਨਤਾਨ ਕਰਾਂਗੇ।
ਅੱਛਾ, ਮਾਨਤਾਨ ਵਿੱਚੋਂ ਖੁੱਲ੍ਹਾ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਵੀਰ ਜੀ, ਜਿਹਨੂੰ ਵੀ ਪਸੰਦ ਹੈ ਇੱਥੇ ਆਣ ਕੇ ਦੋ ਡੰਗ ਤਸੱਲੀ ਕਰਕੇ ਚਵਾਈ ਕਰਕੇ ਖੜੇ, ਤੇ ਜੇ ਕੋਈ ਵੀਰ ਗਰੰਟੀ ਤੇ ਆਂਦਾ ਹੈ ਤੇ ਫਿਰ ਉਹਨਾਂ ਨੂੰ ਫੋਨ ਤੇ ਗੱਲ ਕਰ ਲਾਂਗੇ ਉਸ ਹਿਸਾਬ।
ਚਵਾਈ ਕਰਕੇ ਤਸੱਲੀ ਕਰਕੇ ਫਿਰ ਖੜੇ ਹਨਾ। ਠੀਕ ਹੈ। ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਕੋਈ ਵੀਰ ਆਪਣੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਪਹਿਲੀ ਵਾਰੀ ਆਪਾਂ ਇਸ ਘਰ ਦੇ ਵਿੱਚ ਵਿੱਚੋਂ ਵੀਡੀਓ ਬਣਾਈ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।